वो ये पेट्रोल डाल रहा था हम चढ़ रहे थे सारे बस मैं रह गई थी चढ़ने वाली तो उन्हें पीछे से आके मार है सुबह बच्चे कौन कौन थे आप मेरी जेठ है मेरी धरानी है मेरा सोरा है मेरे चार बच्चे थे एक छोटा सा बच्चा है चार महीने का आपका क्या नाम लक्ष्मी है कहाल से आया था इंद्री से ऊना पीर निकाहे पे जा रहे थे मत्था टेकने के और वहाँ से जी मेरी मोटरसाइकिल का तेल ख़त्म हो गया मैं तेल लेने के लिए चला गया तेल लेके आया मैं और मेरी घर वाली और मेरे बच्चे कभी बैठा के नीचे भाई मैं का आराम कर लो तेरी टाँगें सीधी कर लो मैं आ रहा हूँ तेल लेके तेल लेके आया मैं तेल पारा था और ये एकदम पीछे जाया सूट पर सूट पूरी स्पीड है मोटरसाइकिल कार वाले इसने मारी ना सेड एकदम कार मेरी इधर भाई जी एक साइड में और सारे मेरे बच्चे मेरी घर वाले की दोनों टांगे टूट गई थी और मेरी टांग टांगी चोट लगी ਅਫੇਰੀ ਮਾਂ ਕੋ ਵੀ ਛੋਟੇ ਲੱਗੇ ਜੀ ਮੇਰੇ ਬੱਚੇ ਇਤਨੇ 6 ਬੱਚੇ ਨੇ 6 ਬੱਚੋ ਕੋ ਵੀ ਛੋਟੇ ਲੱਗੇ ਕਹਾਂ ਸੇ ਆਏ ਥੇ ਅਮਿੰਦਰੀ ਜੇ ਆ ਰਹੇ ਸੀ ਇੰਦਰੀ ਕਰਨਾਲ ਜਿਲ੍ਹੇ ਗਜੇਂਦਰੀ ਰੇਹਿੰਦਰੀ ਕਰਨੇ ਵਾਲਾ ਜਿਲ੍ਹਾ ਕਰਮਾਲ ਹੈ ਕੀ ਨਾਮ ਹੈ ਤੁਹਾਡਾ ਮੇਰਾ ਵਿਕਾਸ ਹੈ ਜੀ ਮੇਟਾ ਬਹੁਤ ਨੇੜੇ ਨਾ ਮੋਟਰ ਰੇੜੀ ਕੋ ਜਿੱਦਾਂ ਦਸ ਰੇ ਉੱਥੇ ਪਹੁੰਚ ਕੇ ਬਹਿ ਖੜੀ ਸੀ ਪਿੱਛੋਂ ਆ ਕੇ ਕਾਰ ਵਿੱਚ ਤੇ ਕਾਰ ਕਿੰਨੇ ਨੰਬਰ ਕਾਰ ਸੀ ਕੋਣ ਸੀ ਕਾਰ ਤਾਂ ਬਰੇਸ ਤਫੇ ਬਰੀਦ ਲੈ ਗਿਆ ਜਿਹੜੇ 7 7 ਇੰਜਨ ਤੇ ਅਸੀਂ ਪਹਿਲਾਂ ਲਿਆਂਦੇ ਤਿੰਨ ਜਵਾਬ ਤਿੰਨ ਦੋ ਲੇਡੀ ਜੀ ਕਿਹਨਸੇ ਇੱਕ ਤਰ੍ਹਾਂ ਦੇ ਜੁਰਮ ਨੂੰ ਬਾਅਦ ਚ ਲੈ ਕੇ ਆਇਆ ਕੀ ਹਾਲਾਤ ਆ ਜਿਹੜੇ ਜਖਮੀ ਆ ਇੱਕ ਲੇਡੀ ਸੀਰੀਅਸ ਆ ਬਾਕੀ ਜਾਂਦਾ ਵੀ ਛੱਟਾ ਲੱਗੀ ਜਾਂਦੀ ਇੱਕ ਲੇਡੀ ਜਿਆਦਾ ਸੀ ਸੱਟ ਲੱਗੀ ਤੇ ਬੱਚੇ ਕਿੰਨੇ ਆ ਤੇ ਜਿਹੜੇ ਬੱਚੇ ਤਿੰਨ ਤੇੰਜੜਾ ਛੋਟੇ ਬੱਚੇ ਇਹ ਕਿੱਥੇ ਜਾ ਰਹੇ ਸੀ ਕਿੱਥੇ ਕਿੱਥੇ ਜਾ ਰਹੇ ਕਿੱਥੋਂ ਆਏ ਸੀ ਇਹਨੂੰ ਹਜੇ ਇਹ ਗੱਲ ਨਹੀਂ ਪੁੱਛੀ ਜੀ ਬਈ ਇਹਨਾਂ ਤੇ ਪਤਾ ਲੱਗਣਾ ਦਾ ਸੀ ਕਿ ਫਿਰ ਫੜ ਫੜ ਚੱਕ ਕੇ ਇਹਨਾਂ ਨੂੰ ਹਸਪੀਟਲ ਲਿਆਏ ਤੇ ਨੰਦੂ ਸਾਹਿਬ ਸਾਈਡ ਤੇ ਆ ਰਹੇ ਤੇ ਮੱਥਾ ਟੇਕ ਰਹੇ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਇਹ ਲక్ష్ਮੀ ਠੱਬਾ ਨੇੜੇ ਘਨੌਲੀ ਤੁਹਾਡਾ ਨਾਮ ਕੀ? ਕੁਬਿੰਦਰ ਸਿੰਘ ਜੀ। ਹਾਂਜੀ ਸਰ ਗੁਣਾ 78 ਪੇਸ਼ਾਂ ਰੋਡ ਸਾਈਡ ਐਕਸੀਡੈਂਟ ਦੇ ਆਏ ਨੇ। ਤੇ ਇਹ ਲక్ష్ਮੀ ਟਾਬਾ ਘਨੋਲੀ ਪਿੰਡ ਦੇ ਕੋਲ ਡਿਸਟ੍ਰਿਕਟ ਰੋਪੜ ਦੇ ਕੋਲ ਹੋਇਆ ਐਕਸੀਡੈਂਟ। ਤੇ ਇੱਕ ਪੇਸ਼ਾਂ ਬਰੌਂਡ ਡੈੱਡ ਹੈ। ਤੇ ਬਾਕੀ ਪੇਸ਼ਾਂ ਦੇ ਮਲਟੀਪਲ ਇੰਜਰੀਜ਼ ਨੇ। ਉਹ ਬਾਕੀ ਵੀ ਅੰਦਰ ਇਨਵੈਸਟੀਗੇਸ਼ਨ ਨੇ। ਉਹ ਸੀਟੀ ਸਕੈਨ ਵਗੈਰਾ ਕਰਵਾ ਰਹੇ ਹਾਂ। ਕੋਈ ਪਤਾ ਲੱਗ ਪਾਇਆ ਕਿ ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ? ਨਹੀਂ ਇਹ ਤਾਂ ਨਹੀਂ ਸਾਡੇ ਡੀਟੇਲ ਪਤਾ। ਸਾਡੇ ਕਿ ਆ ਰਹੇ? ਨੰਦਪੁਰ ਸੇ ਆ ਰਹੇ تھے۔ ਹਮ ते वो ये पेट्रोल डाल रहा था हम चढ़ रहे थे सारे बस मैं रह गई थी चढ़ने वाली तो पीछे से है सुबह बच्चे थे। थे। थे थे है। मेरे आप मेरी जेठ है मेरी धरानी है मेरा सोरा है मेरे चार बच्चे थे एक छोटा सा बच्चा है चार महीने का आपका क्या नाम लक्ष्मी है इंद्री से ऊना पीर निकाह पर जा रहे थे मत्था टेकने के और वहाँ से जी मेरी मोटरसाइकिल का तेल ख़त्म हो गया मैं तेल लेने के लिए चला गया तेल लेके आया मैं और मेरे घर और मेरे बच्चे कम में बैठा के नीचे भाई मैं आराम कर लो इतनी टांगे सीधी कर लो मैं आ रहा हूँ तेल लेके तेल लेके आया मैं तेल पारा था और ये एकदम पीछे जाया सूट सूट पूरी स्पीड है मोटरसाइकिल वाला कार वाले इसने मारी ना सेड एकदम कार मेरी इधर भाई जी एक साइड में और सारे मेरे बच्चे मेरी घर वाले की दोनों टांगे टूट गई थी और मेरी टांग अभी चोट लगी ਫੇਰ ਮਾں ਕੋ ਵੀ ਛੋਟੇ ਲੱਗੇ ਜੀ ਮੇਰੇ ਬੱਚੇ ਇਥੇ ਨੇ 6 ਬੱਚੇ ਨੇ ਛੇ ਬੱਚੇ ਕੋ ਵੀ ਛੋਟੇ ਲੱਗੇ ਕਹਾਂ ਥੇ ਆਏ ਥੇ ਅਮਿੰਦਰੀ ਜੇ ਆ ਰਹੇ ਸੀ ਇੰਦਰੀ ਕਰਨਾਲ ਜਿਲ੍ਹੇ ਗ ਜੇਂਦਰੀ ਰਹਿੰਦੀ ਹੈ ਕਰਨੇ ਵਾਲਾ ਹੈ ਜੀਲਾ ਕਰਮਾਲ ਹੈ ਕੀ ਨਾਮਤ ਮਾਰੋ ਮੇਰਾ ਵਿਕਾਸ ਹੈ ਮੇਰਾ ਬੇਟਾ ਬਹੁਤ ਨੇੜੇ ਨਾ ਮੋਟਰ ਜਿਹੜੀ ਕੋ ਜਿੱਦਾਂ ਦਸ ਰੇ ਉੱਥੇ ਪਹੁੰਚੇ ਕਿ ਬਈ ਖੜੀ ਤੇ ਪਿੱਛੋਂ ਆ ਕੇ ਕਾਰ ਵੱਜੀ ਤੇ ਕਾਰ ਕਿੰਨੇ ਨੰਬਰ ਕਾਰ ਸੀ ਕੋਣ ਸੀ ਕਾਰ ਤੋਂ ਫਿਰ ਇਸ ਤਫਰ ਬਰੀਦ ਲੈ ਕੇ ਜਿਹੜੇ 7 7 ਇੰਜਨ ਤੇ ਅਸੀਂ ਪਹਿਲਾਂ ਲਿਆਂਦੇ ਤਿੰਨ ਜਵਾਬ ਤਿੰਨ ਦੋ ਲੇਡੀ ਜੀ ਕਿਹਨਸੇ ਇੱਕ ਤਰ੍ਹਾਂ ਦੇ ਵਿਯੋਗ ਨੂੰ ਬਾਅਦ ਚ ਲੈ ਕੇ ਆਏ ਕਿ ਹਾਲਾਤ ਆ ਜਿਹੜੇ ਜਖਮੀ ਇੱਕ ਲੇਡੀ ਸੀ ਜਿਹੜਾ ਸਭ ਕਹਿੰਦਾ ਵੀ ਸੱਟਾਂ ਲੱਗੀਆਂ ਨੇ ਇੱਕ ਲੜੀ ਜਾਂ ਸੀ ਸੱਟਾਂ ਤੇ ਬੱਚੇ ਕਿੰਨੇ ਆ ਤੇ ਬੱਚੇ ਤਿੰਨ ਤੇੰਜ ਜਿਹੜਾ ਛੋਟੇ ਬੱਚੇ ਇਹ ਕਿੱਥੇ ਜਾ ਰਹੇ ਸੀ ਕਿੱਥੇ ਕਿੱਥੇ ਜਾ ਰਹੇ ਕਿੱਥੋਂ ਆਏ ਸੀ ਇਹਨਾਂ ਨੂੰ ਹਜੇ ਇਹ ਗੱਲ ਨਹੀਂ ਪੁੱਛੀ ਹੈ ਬਈ ਇਹਨਾਂ ਤੇ ਪਤਾ ਲੱਗਣਾ ਦਾ ਸੀ ਤੇ ਫੜਫੜ ਚੱਕ ਕੇ ਇਹਨਾਂ ਨੂੰ ਹਸਪੀਟਲ ਲਿਆ ਹੈ ਤੇ ਅਨੰਦਪੁਰ ਸਾਹਿਬ ਸਾਈਡ ਤੇ ਆ ਰਹੇ ਤੇ ਮੱਥੇ ਟੇਕ ਲਿਆ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਇਹ ਲక్ష్ਮੀ ਢਾਬਾ ਨੇੜੇ ਘਨੌਲੀ ਤੁਹਾਡਾ ਨਾਮ ਕੀ ਕੁਬੇ ਹੰਸ ਸਿੰਘ ਜੀ ਹਾਂਜੀ ਸਰ ਗੁਣਾ ਸੱਤ ਆਪੇਸ਼ਨ ਰੋਡ ਸਾਈਡ ਐਕਸੀਡੈਂਟ ਦੇ ਆਏ ਨੇ ਤੇ ਇਹ ਲక్ష్ਮੀ ਟਾਬਾ ਕਨੋਲੀ ਪਿੰਡ ਦੇ ਕੋਲ ਡਿਸਟ੍ਰਿਕਟ ਰੋਪੜ ਦੇ ਕੋਲ ਹੋਇਆ ਐਕਸੀਡੈਂਟ ਤੇ ਇੱਕ ਪੇਸ਼ਨਰ ਬਰੌਂਡ ਡੈੱਡ ਹੈ ਤੇ ਬਾਕੀ ਪੇਸ਼ਨਰ ਦੇ ਮਲਟੀਪਲ ਇੰਜਰੀਜ਼ ਨੇ ਉਹ ਬਾਕੀ ਅੰਦਰ ਇਨਵੈਸਟੀਗੇਸ਼ਨ ਨੇ ਉਹ ਸੀ.ਟੀ.ਐਸ.ਕੈਨ ਵਗੈਰਾ ਕਰਵਾ ਰਹੇ ਹਾਂ ਹੁਣ ਲੱਗ ਪਾਇਆ ਕਿ ਕਿੱਥੋਂ ਆ ਰਹੇ ਸੀ ਕਿੱਧਰ ਜਾ ਰਹੇ ਸੀ ਨਹੀਂ ਇਹ ਤਾਂ ਨਹੀਂ ਸਮਝ ਰਿਹਾ